ਹੁਣ ਤੁਸੀਂ ਹੁਣ ਹੀ ਦੇਖ ਲਓ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਫਕਰੇ ਕੌਮ ਦਾ ਅਵਾਰਡ ਦਿੱਤਾ ਗਿਆ ਸੀ, ਵਾਪਸ ਲਿਆ।
ਹੂੰ ਉਹ ਫਿਰ ਵਾਪਸ ਲਿਆ।
ਠੀਕ ਹੈ ਨਾ? ਇਹ ਦੋ ਘਟਨਾਵਾਂ ਇਸ ਸਦੀ ਦੇ ਵਿੱਚ ਇੱਕ ਵੱਖਰੀ ਜਿਹੜੀ ਸੰਦਰਭ ਦੇ ਵਿੱਚ ਹੋਈਆਂ ਨੇ ਕਿ ਦੋ ਸ਼ਖਸੀਅਤਾਂ ਨੂੰ, ਇੱਕ ਦੇ ਕੋਲ ਤਾਂ ਅਵਾਰਡ ਲੈ ਕੇ ਤੇ ਫਿਰ ਵਾਪਸ ਲਿਆ ਗਿਆ, ਉਹਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਠੀਕ ਹੈ ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ।
ਜਦੋਂ ਜਿਸ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਅਵਾਰਡ ਦਿੱਤਾ ਜਾ ਰਿਹਾ ਸੀ, ਤਾਂ ਮੈਨੂੰ ਉਸ ਦਿਨ ਇੱਕ ਟੀਵੀ ਜਰਨਲਿਸਟ ਨੇ ਸਵਾਲ ਕੀਤਾ ਕਿ ਉਹ ਸਾਹਮਣੇ ਅਕਾਲ ਤਖਤ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਅਵਾਰਡ ਦਿੱਤਾ ਜਾ ਰਿਹਾ, ਤੁਹਾਡਾ ਕੀ ਇਹਦੇ ਤੇ?
ਜੀ। ਹੂੰ
ਤਾਂ ਮੈਂ ਉਸ ਵੇਲੇ ਗੱਲ ਕਹੀ ਸੀ ਕਿ ਕਾਹਲੀ ਦੇ ਵਿੱਚ ਇਹ ਫੈਸਲਾ ਲਿਆ ਗਿਆ, ਇਸ ਤਰ੍ਹਾਂ ਦੇ ਅਵਾਰਡ ਦਿੱਤੇ ਵੀ ਜਾਂਦੇ ਆ ਤੇ ਵਾਪਸ ਵੀ ਲਏ ਜਾਂਦੇ।
ਹੂੰ ਹੂੰ
ਕੁਦਰਤੀ ਮੈਂ ਗੁਰੂ ਰਾਮਦਾਸ ਦੀ ਪਵਿੱਤਰ ਧਰਤੀ ਤੇ ਖੜ੍ਹਾ ਸੀ, ਘੰਟਾ ਘਰ ਦੇ ਬਾਹਰ ਉਹ ਲਾਈਵ ਚੱਲ ਰਿਹਾ ਸੀ। ਉਦੋਂ ਕੰਵਰ ਸੰਧੂ ਜਿਹੜੇ ਬੜੇ ਸੀਨੀਅਰ ਜਰਨਲਿਸਟ ਨੇ, ਉਹਨਾਂ ਦਾ ਟੀਵੀ ਚੈਨਲ ਸੀ ਡੇ ਐਂਡ ਨਾਈਟ, ਮੈਨੂੰ ਅੱਜ ਵੀ ਯਾਦ ਹੈ, YouTube channel 'ਤੇ ਸ਼ਾਇਦ ਉਹ ਵੀਡੀਓ ਮਿਲ ਜੇਗੀ।
ਜੀ। ਹੂੰ।
ਤਾਂ ਉਹਦੇ 'ਤੇ ਮੇਰੇ ਜਿਹੜਾ ਉਹਨਾਂ ਦਾ ਜਰਨਲਿਸਟ ਸੀ ਉਹਨੇ ਸਵਾਲ ਕੀਤਾ, ਤਾਂ ਮੈਂ ਕਿਹਾ ਕਿ ਇਹ ਜਿਸ ਤਰ੍ਹਾਂ ਅਵਾਰਡ ਦਿੱਤਾ ਜਾ ਰਿਹਾ, ਹੋ ਸਕਦਾ ਕਿ ਅਵਾਰਡ ਆਉਣ ਵਾਲੇ ਸਮੇਂ 'ਚ ਵਾਪਸ ਹੋ ਜਾਵੇ।